ਮੀਂਹ ਨੇ ਧੁੱਕੀ ਕੱਢੀ ਪਈ ਆ ਰਾਤ ਦੀ ਤੇ ਡੋਰਾਂ ਨੇ ਤਾਰਾਂ ਵੱਢੀਆਂ ਹੋਈਆਂ ਸੀ। ਉਹ ਸਾਹਮਣੇ ਵੈਸੇ ਦੀਂਦਾ ਨਹੀਂ ਹੋਣਾ ਧੂੰਆਂ ਜਿਹਾ। ਉਹ ਸ਼ਾਬਾਸ਼, ਪਟਾਕੇ ਪੈਂਦੇ ਵੇਖੋ। ਕੱਚਿਆਂ ਕੁੱਚਿਆਂ ਕੋਠਿਆਂ ਸਭ ਦੇ ਪਨਾਲੇ ਚੱਲਦੇ ਆ ਫੁੱਲ ਬਟਾ ਫੁੱਲ। ਇੱਕ ਰਾਤ 'ਚ ਦੋ ਚੋਰੀਆਂ, ਬਾਬਿਆਂ ਦਿਓ ਲੈ ਗਏ ਸਾਰਾ ਕੁਝ। ਆ ਦਿਖਾਉਣਾ ਤੁਹਾਨੂੰ ਮੈਂ, ਬੰਦੇ ਦੇਖੋ ਕਿੰਨੇ ਸੀ। ਪਿੰਡ ਵਾਲਿਆਂ ਦਾ ਤਾਂ ਪਤਾ ਸੀ ਵੀ ਸੱਤ ਅੱਠ ਬੰਦੇ ਨੇ, ਭੱਜੇ ਨੇ ਉਹ। ਅੱਗੇ ਤੁਹਾਨੂੰ ਦਿਖਾਵਾਂਗੇ। ਐਂ ਲੱਗਦਾ ਗੜੇ ਪੈਂਦੇ ਹੁੰਦੇ ਨੇ। ਸਮਾਂ ਤਿੰਨ ਵਜੇ ਦਾ ਹੋ ਗਿਆ। ਇਹ ਨਹੀਂ ਲੈਂਦਾ ਸਾਹ ਬਈ। ਚੱਲੇ ਆ ਬਾਬੇ ਬਿੱਲ ਵਾਲੇ ਦੇ ਭੋਗ ਆ।
ਕੁਮਾਰ ਵੀ ਸਾਫ ਆਇਆ
ਹੂੰ ਜਲੇਬੀ ਵਾਹਿਗੁਰੂ, ਜਲੇਬੀ। ਬੱਦਲ ਗਰਜਦਾ ਕੁਛ। ਜਿੰਨੇ ਕਿ ਪੀਲੀਆਂ ਦੀ ਨੇ ਕਣਕਾਂ ਸਾਰੀਆਂ ਖਤਮ ਕਰਤੀਆਂ ਪੀਲਕਾਂ। ਬਾਕੀ ਫਟਾਰਾ ਵੀ ਸੋਹਣਾ ਹੋ ਗਿਆ ਹੁਣ ਤਾਂ। ਕਿਤੇ ਕਿਤੇ ਤਾਂ ਬੂਝੇ ਸੁੱਕੇ ਪਏ ਨੇ। ਇਹਨੂੰ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਨੂੰ ਸਤਿ ਸ਼੍ਰੀ ਅਕਾਲ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਅੱਜ ਵੀਡੀਓ ਰਾਤ ਨੂੰ ਸ਼ੁਰੂ ਕਰਨ ਦਾ ਹੋ ਗਿਆ ਸਿਸਟਮ ਇਹ, ਅੱਜ ਰਾਤ ਨੂੰ ਦੱਸਿਆ ਹੈ ਮੀਂਹ, ਮੀਂਹ ਵੀ ਦੱਸਿਆ ਹੈ ਸੌ ਪਰਸੈਂਟ। ਮੈਂ ਸ਼ਾਮ ਨੂੰ ਇੱਥੇ ਕਲੋਨੀ 'ਚ ਸੈਰ ਕਰਦਾ ਹੁੰਦਾ, ਮੈਂ ਕਿਹਾ ਹਵਾ ਸੋਹਣੀ ਚੱਲਦੀ ਆ ਵੀ ਇਸ ਟਾਈਮ ਹੁਣ ਤੋਂ ਹੀ ਵੀਡੀਓ ਸਟਾਰਟ ਕਰ ਦਈਏ ਹੈ ਨਾ। ਤੇ ਕੁਛ ਆਪਣੇ ਬਾਬਿਆਂ ਦੇ ਉਹ ਸਾਹਮਣੇ ਜਿੱਥੇ ਉਹ ਲਾਈਟਾਂ ਜਗਦੀਆਂ ਦੀਂਦੀਆਂ ਨੇ ਪਿੱਛੇ, ਉਹ ਦੇਖੋ ਉੱਥੇ ਹੈਗਾ ਪਾਠ ਪ੍ਰਕਾਸ਼ ਕਰਾਉਣਾ ਪਰਸੋਂ ਨੂੰ। ਤੇ ਹੁਣ ਕੱਲ੍ਹ ਨੂੰ ਮੀਂਹ ਦੱਸਿਆ ਹੈ ਸਾਰਾ ਦਿਨ ਹੀ ਮੀਂਹ ਹੈ ਵੀ ਸੌ ਪਰਸੈਂਟ ਆ। ਰੱਬ ਸਾਥ ਦੇ ਦੇਵੇ, ਜਾਣੀ ਜਿਹੜੇ ਪਾਠ ਵਾਲੇ ਤਿੰਨ ਦਿਨ ਨੇ ਉਹ ਸੁ ਵਧੀਆ ਸੁੱਕੇ ਲੰਘ ਜਾਣ, ਨਹੀਂ ਵੀ ਠੰਡ 'ਚ ਔਖਾ ਹੋ ਜਾਂਦਾ। ਇੱਕ ਤਾਂ ਬਾਹਰੋਂ ਖੱਤਿਆਂ 'ਚ ਬਾਬਿਆਂ ਦੀ ਜਗ੍ਹਾ ਜਿੱਥੇ ਪਾਠ ਕਰਾਉਂਦੇ, ਹਰ ਸਾਲ ਹੀ ਕਰਾਉਂਦੇ ਹੁੰਦੇ ਆ, ਸਾਂਝਾ ਅਖੰਡ ਪਾਠ ਹੁੰਦਾ ਪਿੰਡ ਦਾ। ਤੇ ਕੁਛ ਉੱਧਰ ਆਏ ਸੀ ਗੇੜਾ ਮਾਰਨ, ਸਮਾਨ ਸਮੂਨ ਜਿਹਾ ਰੱਖਣ, ਸਫਾਈ ਕਰੀ ਸੀ ਅੱਜ ਦਿਨੇ, ਕੁਛ ਕੱਲ੍ਹ ਕਰੀ ਸੀ, ਕੁਛ ਅੱਜ ਕਰੀ ਆ। ਰੰਗ ਰੁੰਗ ਵਾਲਾ ਨਿਬੜ ਗਿਆ ਕੰਮ ਹਨਾ। ਮੈਂ ਕਿਹਾ ਹਵਾ ਚੱਲਦੀ ਆ ਵੀ ਦਿਖਾ ਦਿੱਤਾ ਜਾਵੇ ਕੰਮ ਹਨਾ। ਤੇ ਤੁਸੀਂ ਵੀ ਦੱਸਿਓ ਤੁਹਾਡੇ ਭਾਈ ਸਾਰਿਆਂ ਦੇ ਏਰੀਏ 'ਚ ਮੀਂਹ ਪੈ ਗਿਆ। ਦੇਖੋ ਇੱਥੋਂ ਪਤਾ ਲੱਗਦਾ ਕਿ ਇਹ ਤਾਂ ਹੁਣ ਨੀਵੀਂ ਜਗ੍ਹਾ 'ਚ ਆ ਨਾ ਕਲੋਨੀ 'ਚ ਵੀ ਕਿੰਨੀ ਕੁ ਹਵਾ ਚੱਲਦੀ ਆ, ਪੂਰੀ ਐਨ ਠੰਡੀ ਠਾਰ ਹਵਾ ਚੱਲਦੀ ਆ। ਬਾਕੀ ਸਵੇਰੇ ਦੇਖਦੇ ਆ ਕਿੰਨਾ ਕੁ ਮੀਂਹ ਪੈਂਦਾ। ਅੱਧੀ ਕੁ ਰਾਤੋਂ ਸਟਾਰਟ ਆ, ਗਿਆਰਾਂ ਕੁ ਵਜੇ ਤੋਂ ਮੰਨ ਲਓ ਗਿਆਰਾਂ ਤੋਂ ਬਾਰਾਂ ਕਦੇ ਸਟਾਰਟ ਹੋ ਜਾਣਾ ਮੀਂਹ। ਦੱਸਿਆ ਤਾਂ ਗਿਆਰਾਂ ਬਾਰਾਂ ਤੋਂ ਹੈ, ਬਾਕੀ ਰੱਬ ਜਾਣਦਾ ਹਨਾ ਕਦੋਂ ਪੈਂਦਾ, ਕਿੰਨਾ ਟਾਈਮ ਪੈਂਦਾ। ਆਪਾਂ ਮੋਟਰ ਕੋਲੇ ਇੱਥੇ ਸੈਰ ਕਰਦੇ ਨੇ, ਉਹ ਸਾਹਮਣੇ ਮੋਟਰ ਦਿੰਦੀ ਆਪਣੀ, ਇਹ ਉਹ ਜਿਹੜੇ ਦਰਖਤ ਜਿਹੇ ਦਿੰਦੇ ਆ ਸੈਂਟਰ 'ਚ ਬਿਲਕੁਲ, ਉਹ ਉੱਥੇ ਮੋਟਰ ਆ। ਚਲੋ ਬਾਕੀ ਸਵੇਰੇ ਫਿਰ ਦਿਖਾਵਾਂਗੇ ਕਿਵੇਂ ਆ, ਕਿੰਨਾ ਕੁ ਮੀਂਹ ਪੈਂਦਾ, ਕੀ ਗੱਲਬਾਤ ਆ। ਸੱਜਣੋ ਪੌਣੇ ਬਾਰਾਂ ਹੋਣ ਤੇ ਰਹਿ ਗਏ ਮਿੰਟ ਪੰਜ। ਜਿਵੇਂ ਪਹਿਲਾਂ ਆਪਾਂ ਦੱਸਿਆ ਸੀ ਵੀਡੀਓ 'ਚ ਵੀ ਮੀਂਹ ਦੇ ਅਸਾਰ ਨੇ ਪੂਰੇ ਫੁੱਲ। ਮੀਂਹ ਲੱਗ ਗਿਆ ਜੀ ਪੈਣ, ਜਿੰਦੇ ਆਪਾਂ ਦਿੱਤੇ ਲਾ। ਹੁਣ ਜਿੰਦਾ ਤਾਂ ਨਹੀਂ ਖੋਲਣਾ ਆਪਾਂ, ਇਦਾਂ ਹੀ ਉਹ ਤੋਂ ਪਤਾ ਲੱਗਦਾ ਤੁਹਾਨੂੰ। ਬਾਕੀ ਆਪਾਂ ਕੈਮਰੇ ਦਿਖਾ ਦਿੰਨੇ ਆ। ਆਹ ਲਓ ਜੀ, ਵਧੀਆ ਮੀਂਹ ਪੈ ਰਿਹਾ, ਬੱਦਲ ਮਾਰਦਾ ਬੜਕਾਂ ਪੂਰੀਆਂ, ਪੂਰੀ ਗੜਗੰਜ ਪੈਂਦੀ ਆ। ਬਾਕੀ ਦੇਖਦੇ ਆ ਹੁਣ ਕਿੰਨਾ ਟਾਈਮ ਪੈਂਦਾ, ਵਧੀਆ ਪੈ ਜਾਵੇ ਦੂਜੇ ਪਾਣੀ ਵਾਲਾ ਕੰਮ ਫਤਿਹ ਹੋ ਜਾਊਗਾ। ਤੇ ਰਿਓ ਤੁਹਾਨੂੰ ਪਤਾ ਆਪਾਂ ਪਾ ਹੀ ਦਿੱਤਾ, ਅਸਰ ਕਰ ਦੇਣਾ ਰਿਓ ਨੇ। ਬਾਕੀ ਕਰਦੇ ਆ ਸਵੇਰੇ ਗੱਲਬਾਤ। ਮੀਂਹ ਨੇ ਧੁੱਕੀ ਕੱਢੀ ਪਈ ਆ ਰਾਤ ਦੀ, ਤੇ ਡੋਰਾਂ ਨੇ ਤਾਰਾਂ ਵੱਢੀਆਂ ਹੋਈਆਂ ਸੀ। ਉਹ ਸਾਹਮਣੇ ਵੈਸੇ ਦੀਂਦਾ ਨਹੀਂ ਹੋਣਾ ਧੂੰਆਂ ਜਿਹਾ, ਉਹ ਸ਼ਾਬਾਸ਼ ਪਟਾਕੇ ਪੈਂਦੇ ਦੇਖੋ। ਪਤੰਗ ਪਤੰਗ ਜਾਂ ਚੜ੍ਹਦੇ ਆ ਨਾ, ਪਤੰਗ ਵੱਢਿਆ ਜਾਂਦਾ ਜਾਂ ਜਵਾਕ ਡੋਰਾਂ ਖਿੱਚਦੇ ਉਹਦੇ ਨਾਲ ਚੀਰੇ ਲੱਗੇ ਹੋਏ ਨੇ ਤਾਰਾਂ ਨੂੰ। ਮੀਂਹ ਪਈ ਜਾਂਦਾ, ਕਦੇ ਉੱਧਰ ਸਿਰੇ ਪਟਾਕਾ, ਕਦੇ ਉੱਧਰ ਸਿਰੇ, ਉਹ ਤਾਰ ਟੁੱਟ ਕੇ ਥੱਲੇ ਡਿੱਗਣ ਵਾਲੀ ਆ ਬਸ। ਉਹ ਇੰਨੀ ਜਗ੍ਹਾ ਪਟਾਕੇ ਪਟਾਕੇ ਚੱਲ ਰਹੇ ਨੇ। ਜ਼ੂਮ ਕਰਕੇ ਦੇਖੀਏ ਜੇ ਦੀਂਦਾ ਹੋਵੇ ਧੂੰਆਂ ਨਿਕਲਦਾ ਆ ਬਿਲਕੁਲ ਸੈਂਟਰ 'ਚ। ਮੀਂਹ ਨੇ ਰੰਗ ਬੰਨੇ ਪਏ ਨੇ, ਫੁੱਲ ਸਪੀਡਾਂ ਤੇ ਚੱਲਦਾ ਕੰਮ, ਝੜੀ ਵਾਲਾ ਕੰਮ ਹੋਇਆ ਹੋਇਆ ਪੂਰਾ। ਉਹ ਤਾਰ ਤਾਂ ਵੱਢੀ ਗਈ, ਉਹਨਾਂ ਦੀ ਲਾਈਟ ਬੰਦ ਹੋ ਗਈ ਹੋਣੀ ਆ। ਜਿਹੜੀ ਉੱਪਰ ਲੋਹੇ ਦੀ ਤਾਰ ਪਾਈ ਹੁੰਦੀ ਜਿਹਦੇ ਨਾਲ ਤਾਰ ਬੰਨੀ ਹੁੰਦੀ ਆ, ਉਹਦੇ ਸਿਰ ਤੇ ਤਾਰ ਖੜੀ ਆ। ਲਓ ਜੀ ਸੰਗਤ ਜੀ, ਮੈਂ ਡੈਰੀ ਤੇ ਚੱਲਿਆ ਜੀ, ਮੈਂ ਕਿਹਾ ਗੱਡੀ ਲੈ ਕੇ ਚੱਲਦੇ, ਨਾਲੇ ਦੇਖ ਕੇ ਆਉਂਦੇ ਆ ਰੰਗ ਢੰਗ ਕਿੱਦਾਂ ਦਾ ਸਿਸਟਮ ਆ। ਸਾਈਡਾਂ ਥੋੜਾ ਵੈਸੇ ਪਨਾਲੇ ਕੱਚਿਆਂ ਕੁੱਚਿਆਂ ਕੋਠਿਆਂ ਸਭ ਦੇ ਪਨਾਲੇ ਚੱਲਦੇ ਆ ਫੁੱਲ ਬਟਾ ਫੁੱਲ। ਇਹਦਾ ਮਤਲਬ ਮੀਂਹ ਪੂਰਾ ਗੱਡਵਾਂ ਪਿਆ ਹੋਇਆ। ਤੇ ਬਾਕੀ ਬਾਈ ਤੁਸੀਂ ਵੀ ਦੱਸਿਓ ਤੁਹਾਡੇ ਕਿਹੜੇ ਕਿਹੜੇ ਏਰੀਆ 'ਚ ਕਿੰਨਾ, ਮੇਰੇ ਹਿਸਾਬ ਨਾਲ ਪੂਰੇ panjab ਦੇ ਵਿੱਚ ਹੈ ਇਹ ਮੀਂਹ, panjab, Haryana, Rajasthan, Himachal. ਕਿਉਂ ਜਿਹੜਾ ਮੌਸਮ ਵਿਭਾਗ ਦੀ ਉਹ ਡਿਟੇਲ ਜਿਹੀ ਆਈ ਹੁੰਦੀ ਉਹਦੇ 'ਚ ਆਉਂਦਾ ਸੀ ਨਾ ਵੀ ਆਹ ਏਰੀਆ 'ਚ ਮੀਂਹ ਆਈ ਤੀ, ਯਾਨੀ ਸੌ ਦਾ ਸੌ ਪਰਸੈਂਟ ਆ। ਇੱਧਰ ਨੂੰ ਬੱਦਲ ਚੈੱਕ ਕਰੋ, ਕਿਆ ਹੀ ਬਾਤਾਂ ਨੇ। ਮੋਟਰ ਤੇ ਚੱਲਾਂਗੇ ਦਿਨੇ ਜੇ, ਥੋੜਾ ਠਹਿਰ ਕੇ ਚਾਹ ਚੂ ਪੀ ਕੇ, ਹਜੇ ਸਵੇਰ ਦੀ ਪਹਿਲੀ ਚਾਹ ਪੀਣੀ ਆ। ਮੈਂ ਕਿਹਾ ਪਹਿਲਾਂ ਦੁੱਧ ਲਿਆਈਏ। ਲਓ ਬਾਬਾ ਜੀ ਕਰੋ ਟਾਈਮ ਚੈੱਕ। ਤੇ ਮੀਂਹ ਕਹਿੰਦਾ ਬਹਿ ਜਾ ਬਹਿ ਜਾ ਵਾਲਾ, ਧੰਨ ਧੰਨ ਹੀ ਹੋਈ ਪਈ ਆ, ਧੰਨ ਧੰਨ ਹੀ। ਐਂ ਲੱਗਦਾ ਗੜੇ ਪੈਂਦੇ ਹੁੰਦੇ ਨੇ। ਕਿਆ ਬਾਤਾਂ ਨੇ, ਝੜੀ ਵਾਲਾ ਕੰਮ ਆ ਪੂਰਾ, ਗੱਡਮਾ ਮੀਂਹ ਪੈ ਰਿਹਾ ਪਿਛਲੇ ਅੱਧੇ ਪੌਣੇ ਘੰਟੇ ਤੋਂ, ਯਾਨੀ ਪੈ ਤਾਂ ਤੜਕੇ ਦਾ ਦੋ ਵਜੇ ਦਾ ਰਿਹਾ। ਸਾਊਂਡ ਚੈੱਕ ਕਰੋ, ਸਾਊਂਡ ਮੀਂਹ ਦੀ। ਹੁਣ ਤੁਹਾਨੂੰ ਬੁੱਬਲੇ ਦਿਖਾਉਂਦੇ ਆ, ਇਹ ਦੇਖੋ ਬੁੱਬਲੇ, ਬੁਲਬੁਲਾ ਹੀ ਬੁਲਬੁਲਾ ਬਣਿਆ ਪਿਆ। ਕਰੋ ਬਈ ਮੀਂਹ ਹਟੇ ਤੋਂ ਬਾਅਦ ਦਾ ਮਾਹੌਲ ਚੈੱਕ। ਹਵਾ ਚੱਲਦੀ ਆ ਪੂਰੀ ਠੰਡੀ ਠਾਰ, ਬੱਦਲ ਬੁੱਦਲ ਵੀ ਬਹੁਤ ਹੋਇਆ ਹੋਇਆ। ਮੈਂ ਕਿਹਾ ਦਿਖਾ ਦਈਏ ਬਾਹਰਲਾ ਮੌਸਮ ਕਿਵੇਂ ਆ, ਅੰਦਰੋਂ ਤਾਂ ਆਪਾਂ ਦਿਖਾਈ ਦਿੱਤਾ ਕਈ ਵਾਰੀ। ਚਾਰੇ ਪਾਸੇ ਪੂਰਾ ਘੁਲਿਆ ਹੋਇਆ ਬੱਦਲ, ਕਣੀਆਂ ਤਾਂ ਵੈਸੇ ਹੁਣ ਵੀ ਪੈਂਦੀਆਂ ਮਾੜੀਆਂ ਮਾੜੀਆਂ, ਯਾਨੀ ਪੂਰਾ ਗੱਡਮਾ ਮੀਂਹ ਪੈ ਲਿਆ। ਸਿਆਲਾਂ ਦਾ ਪਹਿਲਾ ਮੀਂਹ ਮੰਨ ਕੇ ਚੱਲੋ ਇਹ, ਅੱਗੇ ਸਵਾ ਵੇਲੇ ਪੈਂਦਾ ਹੁੰਦਾ ਜਦੋਂ ਸ਼ਹੀਦੀ ਦਿਹਾੜੇ ਹੁੰਦੇ ਆ। ਐਤਕੀ ਉਦੋਂ ਮਾੜੀ ਮੋਟੀ ਕਹਿ ਪੈ ਤਾਂ ਚਲੋ ਉਦੋਂ ਵੀ ਗਿਆ ਸੀ, ਉਦੋਂ ਕਿਣ ਮਿਣ ਜੀ ਸੀ ਮਾੜੀ ਮੋਟੀ। ਹੁਣ ਤਸੱਲੀਆਂ ਕਰਾਈਆਂ ਰੱਬ ਨੇ ਐਨ ਪੂਰੀਆਂ। ਕਣਕਾਂ ਨੂੰ ਪੂਰਾ ਫੁੱਲ ਵਧੀਆ ਪਾਣੀ ਲੱਗ ਗਿਆ, ਹੁਣ ਪਾਣੀ ਲੱਗਣ ਵਾਲਾ ਸੀ।
ਸਮਾਂ ਤਿੰਨ ਵਜੇ ਦਾ ਹੋ ਗਿਆ, ਇਹ ਨਹੀਂ ਲੈਂਦਾ ਸਾਹ ਬਈ। ਵਿੱਚ ਅੱਧਾ ਕੁ ਘੰਟਾ ਮੌਸਮ ਸਾਫ਼ ਹੋ ਗਿਆ ਸੀ, ਜਾਣੀ ਧੁੱਪ ਦਾ ਚਮਕਾਰਾ ਜਿਹਾ ਲੱਗਿਆ ਸੀ ਵੀ ਹਾਂ ਬਣੂ ਗੱਲ, ਪਰ ਫੇਰ ਲੱਗ ਗਿਆ ਮੀਂਹ ਪੈਣ। ਮੋਟਰ ਤੇ ਜਾਣ ਦਾ ਮੂਡ ਜਿਹਾ ਬਣਾਈ, ਮੈਂ ਕਿਹਾ ਚਾਹ ਚੂਹ ਪੀ ਕੇ ਚੱਲਦੇ ਹਾਂ, ਤਿੰਨ ਵੱਜ ਗਏ, ਜਾਂ ਨੂੰ ਫੇਰ ਮੀਂਹ ਆ ਗਿਆ। ਹੁਣ ਦੇਖਾਂਗੇ ਸ਼ਾਮ ਨੂੰ ਜੇ ਬਣੀ ਗੱਲ ਤਾਂ ਫਿਰ ਕੱਢ ਆਵਾਂਗੇ ਗੇੜਾ, ਜੇ ਨਾ ਬਣੀ ਤਾਂ ਫਿਰ ਸਵੇਰੇ ਸਹੀ। ਅੱਜ ਚੱਲੇ ਆ ਬਾਬੇ ਬਿੱਲਾਂ ਵਾਲੇ ਦੇ ਭੋਗ ਆ। ਪਹਿਲਾਂ ਬਣਾਈ ਨਹੀਂ ਸੀ ਵੀਡੀਓ, ਅੱਜ ਭੋਗ ਆ, ਅੱਜ ਤਿਆਰੀ ਆ ਜਾਣ ਦੀ। ਨਹਾ ਧੋ ਕੇ ਵਿਹਲੇ ਹੋ ਗਏ, ਪਹੁੰਚਦੇ ਹੁਣ ਉੱਥੇ। ਗੱਡੀ ਕਰਦੀ ਸਟਾਰਟ ਪਹਿਲਾਂ। ਲਓ ਜੀ, ਬਾਕੀ ਉੱਥੇ ਜਾ ਕੇ ਕਰਦੇ ਆ ਗੱਲਬਾਤ, ਦਿਖਾਉਨੇ ਆ, ਸ਼ੀਸ਼ਾ ਸਾਫ਼ ਕਰ ਦਈਏ। ਸਾਂਝਾ ਅਖੰਡ ਪਾਠ ਹੁੰਦਾ ਇਹ ਪਿੰਡ ਦਾ, ਤੇ ਸਾਰੇ ਪਿੰਡ ਦਾ ਯੋਗਦਾਨ ਹੁੰਦਾ ਭਾਈ ਇਹ ਚ। ਭੋਗ ਪੈ ਗਿਆ, ਵੀਡੀਓ ਬਣਾਉਣੀ ਭੁੱਲ ਗਿਆ ਪਹਿਲਾਂ, ਹੁਣ ਯਾਦ ਆਇਆ।
ਹੁਣ ਪਾਉਣ ਲੱਗ ਗਿਆ ਫਿਰ ਦੁਬਾਰਾ।
ਹਾਂ ਹਾਂ, ਪਹਿਲਾਂ ਉਦੋਂ ਬਿਮਾਰ ਜਿਹੇ ਨਹੀਂ ਹੋ ਗਏ, ਮਹੀਨਾ ਤੋਂ ਬੰਦ ਕਰਤੇ ਸੀ।
ਬਿਮਾਰ ਵੀ ਸਾਫ ਆਇਆ ਲਾ ਦੇ।
ਹੂੰ ਚੱਲਿਆ ਜੀ ਮਹਾਰਾਜ ਸਰੂਪ ਲੈ ਕੇ। ਸਾਰੀ ਸੰਗਤ ਰੋਟੀ ਖਾਂਦੀ ਸੀ, ਪ੍ਰਸ਼ਾਦਾ ਛਕਦੇ ਸਾਰੇ ਖੜੇ ਹੋ ਗਏ। ਆਪਣੀ ਡਿਊਟੀ ਲੱਗੀ ਜਲੇਬੀਆਂ ਤੇ, ਜਿਹੜੇ ਪਿੰਡ 'ਚ ਜਿੰਨੇ ਘਰ ਆਏ ਸਾਰਿਆਂ ਨੂੰ ਜਲੇਬੀਆਂ ਵੰਡਣੀਆਂ ਨੇ। ਵਾਹਿਗੁਰੂ ਵਾਹਿਗੁਰੂ ਸਤਿਨਾਮ। ਇਹ ਜਲੇਬੀ ਵਾਹਿਗੁਰੂ, ਜਲੇਬੀ ਵਾਹਿਗੁਰੂ, ਜਲੇਬੀ ਵਾਹਿਗੁਰੂ, ਆਓ ਆਓ ਜਲੇਬੀ ਵਾਹਿਗੁਰੂ, ਜਲੇਬੀ ਵਾਹਿਗੁਰੂ, ਜਲੇਬੀ ਵਾਹਿਗੁਰੂ।
ਨਾਲੇ ਜਲੇਬੀ ਦੇ ਨਾਲੇ ਕੱਚਾ ਜਿਹਾ ਕਰੀ ਜਾਂਦੇ।
ਇੱਕ ਰਾਤ 'ਚ ਦੋ ਚੋਰੀਆਂ, ਇੱਕ ਮੰਨ ਲਓ ਬਚਾ ਲਈ, ਪਿੰਡੋਂ ਬਚਾ ਹੋ ਗਿਆ ਤੇ ਬਾਬਿਆਂ ਦਿਓ ਲੈ ਗਏ ਸਾਰਾ ਕੁਝ। ਆ ਦਿਖਾਉਣਾ ਤੁਹਾਨੂੰ ਮੈਂ, ਬੰਦੇ ਦੇਖੋ ਕਿੰਨੇ ਸੀ। ਬਾਬਿਆਂ ਵਾਲਾ ਤਾਂ ਚਲੋ ਹਜੇ ਪਤਾ ਨਹੀਂ ਲੱਗਿਆ ਹਨਾ, ਪਿੰਡ ਵਾਲਿਆਂ ਦਾ ਤਾਂ ਪਤਾ ਸੀ ਵੀ ਸੱਤ ਅੱਠ ਬੰਦੇ ਨੇ ਭੱਜੇ ਨੇ ਉਹ। ਅੱਗੇ ਤੁਹਾਨੂੰ ਦਿਖਾਵਾਂਗੇ ਕੈਮਰਿਆਂ 'ਚ, ਕਿਉਂ ਆਪਣੇ ਕੋਲ ਉੱਦਾਂ ਤਾਂ ਵੀਡੀਓ ਹੈ ਨਹੀਂ ਸੀ, ਕੈਮਰਿਆਂ 'ਚ ਪਤਾ ਲੱਗਦਾ ਸਾਰਾ। ਪਹਿਲਾਂ ਤੁਹਾਨੂੰ ਦਿਖਾਉਣਾ ਬਾਬਿਆਂ ਦੇ। ਇੱਥੋਂ ਤਾਂ ਸਾਰਾ ਕੁਝ ਹੀ ਲੈ ਗਏ, ਇਨਵਰਟਰ ਸੀਗਾ, ਬੈਟਰਾ ਸੀ, ਬਾਕੀ ਗੱਲੇ ਨੂੰ ਵੀ ਵਾਢਾ ਲਾਇਆ ਸੀ ਉਹਨਾਂ ਨੇ, ਕਟਰ ਨਾਲ ਵੱਢਦੇ ਸੀ। ਮੈਨੂੰ ਲੱਗਦਾ ਗੱਲਾ ਤਾਂ ਉਹਨਾਂ ਤੋਂ ਫਿਰ ਵੱਢ ਨਹੀਂ ਹੋਇਆ, ਕਿਉਂ ਗੱਲਾ ਆਪਣਾ ਬਹੁਤ ਹੈਵੀ ਲੱਗਿਆ ਹੋਇਆ। ਕਿਉਂ ਪਹਿਲਾਂ ਇੱਥੇ ਪਹਿਲਾਂ ਉੱਦਾਂ ਵੀ ਚੋਰੀਆਂ ਚਾਰੀਆਂ ਹੁੰਦੀਆਂ ਰਹਿੰਦੀਆਂ ਸੀ, ਪੈਸੇ ਲੈ ਜਾਂਦੇ ਸੀ ਕੱਢ ਕੇ। ਉਹ ਤੋਂ ਬਾਅਦ ਗੱਲਾ ਦਾ ਹਿਸਾਬ ਨਾਲ ਬਣਾਤਾ ਵੀ ਉਹਦੇ ਵਿੱਚੋਂ ਪੈਸੇ ਨਿਕਲਣੇ ਰੱਬ ਦਾ ਨਾਂ ਆ। ਜਿੰਦੇ ਵੀ ਪੰਜ ਲੱਗਿਆ, ਬਹੁਤ ਵੱਡਾ ਭਾਰਾ ਬਣਿਆ ਹੋਇਆ ਗੱਲਾ ਉਰੇ।
ਇਨਵਰਟਰ, ਬੈਟਰਾ ਤੇ ਹੋਰ ਜਿੰਨਾ ਕੁ ਸਮਾਨ ਹੋ ਸਕਿਆ ਲੈ ਗਏ, ਤਾਂ ਹੀ ਅੱਜ ਅੰਦਰ ਹਨੇਰਾ ਪਿਆ ਸਾਰੇ। ਬਸ ਆਹੀ ਇੱਕ ਬੱਲਬ ਜਗਦਾ ਰਹਿ ਗਿਆ। ਇਹ ਅਸਲ ਵਿੱਚ ਹੋਇਆ ਕੀ ਨਾ, ਜਿੱਦਣ ਆਪਣੇ ਭੋਗ ਸੀਗਾ ਅਖੰਡ ਪਾਠ ਦਾ, ਸਾਂਝੇ ਪਾਠ ਦਾ, ਤੇ ਕੈਮਰੇ ਕੁਦਰਤੀ ਪਤਾ ਨਹੀਂ ਕੋਈ ਗੱਲਬਾਤ ਉਧਰੋਂ ਕੋਈ ਤਾਰਾਂ ਤੂਰਾਂ ਚੱਕਰ ਪਏ, ਕੈਮਰੇ ਚੱਲਦੇ ਨਹੀਂ ਸੀ। ਬਾਬਿਆਂ ਦੇ ਕੈਮਰੇ ਵੀ ਲੱਗੇ ਹੋਏ ਨੇ ਤੇ ਕੈਮਰਿਆਂ 'ਚ ਕੁਛ ਆਇਆ ਨਹੀਂ, ਹੁਣ ਤੋਂ ਬਾਅਦ ਚਲਵਾਤੇ ਮੈਨੂੰ ਲੱਗਦਾ। ਪਰ ਹੁਣ ਇਨਵਰਟਰ ਹੈ ਨਹੀਂ ਗਾ ਅੰਦਰ, ਕੈਮਰੇ ਇਨਵਰਟਰ ਤੋਂ ਬਿਨਾਂ ਫੇਰ ਨਹੀਂ ਕੰਮ ਕਰਦੇ ਹੋਣੇ ਵਿਚਾਰੇ। ਬਹੁਤ ਗਲਤ ਹੋਇਆ, ਲੋਕ ਬਾਬਿਆਂ ਦੀ ਧਾਰਮਿਕ ਜਗ੍ਹਾ ਵੀ ਨਹੀਂ ਛੱਡਦੇ। ਦੇਖ ਲਓ ਕਿੱਡਾ ਹਨਾ ਬੰਦਿਆਂ ਦਾ ਦਿਲ ਆ, ਪਤਾ ਕੈਮਰੇ ਲੱਗੇ ਹੋਏ ਨੇ, ਕੱਲ੍ਹ ਨੂੰ ਗੱਲਬਾਤ ਹੁੰਦੀ ਆ। ਅਸਲ ਮੈਂ ਸਮਝੋ ਬਾਹਰ ਆ ਕੰਮ ਆ, ਕੋਲੇ ਕਲੋਨੀ ਆ। ਦੇਖ ਲਓ ਇੱਥੇ ਘੱਟੋ ਘੱਟ ਪੰਜ ਛੇ ਸਿਕਿਉਰਿਟੀ ਗਾਰਡ ਨੇ। ਆ ਸਾਹਮਣੇ ਜਿਹੜੀ ਬਿਲਡਿੰਗ ਦੀ ਆਪਣੀ ਮੋਟਰ ਦੀ ਬੈਕ ਸਾਈਡ ਤੇ, ਉੱਥੇ ਦੋ ਮੁੰਡੇ ਪੱਕੇ ਹੁੰਦੇ ਆ, ਉਹ ਉੱਪਰਲੀ ਮੰਜ਼ਿਲ 'ਚ ਬੈਠੇ ਹੁੰਦੇ ਆ। ਆਹ ਰੈਸਟੋਰੈਂਟ ਆ ਜਿਹੜਾ, ਇੱਥੇ ਵੀ ਬੰਦੇ ਨੇ, ਆਹ ਮੈਕੜੀ ਵਾਲੇ ਤੇ ਵੀ ਬੰਦੇ ਨੇ, ਆਹ ਬਿਲਡਿੰਗ ਤੇ ਵੀ ਬੰਦੇ ਨੇ। ਘੱਟੋ ਘੱਟ ਫਿਰ ਆਹ ਦੇਖੋ ਘਰ ਕਿੰਨੇ ਨੇ ਪਿੱਛੇ ਆ ਆਹ ਨਾਲ। ਤੁਸੀਂ ਜਿਗਰਾ ਦੇਖੋ ਬੰਦਿਆਂ ਦਾ ਕਿੱਡਾ ਹਨਾ, ਜਮਾ ਕਿਸੇ ਨੂੰ ਡਰ ਭੈ ਨਹੀਂ ਵੀ ਕੋਈ ਆਵਾਜ਼ ਆਉਣੀ ਜਾਂ ਕੁਝ ਕਰਨਾ। ਅੰਦਰੋਂ ਲਾਈਟ ਲਾ ਕੇ ਕਟਰ ਕੁਟਰ ਚਲਾਇਆ ਹੋਊਗਾ ਉਹਨਾਂ ਨੇ ਪਤੰਦਰਾਂ ਨੇ। ਬਹੁਤ ਗਲਤ ਗੱਲ ਆ ਇਹ। ਚਲੋ ਬਾਕੀ ਜਿਹੜਾ ਕਰੂਗਾ ਆਪੇ ਭਰੂਗਾ। ਭੋਗ ਤੋਂ ਬਾਅਦ ਗੱਲਾ ਖੋਲ੍ਹ ਲੈਂਦੇ ਆ, ਜਦੀ ਪੈਸੇ ਕੱਢ ਲੈਂਦੇ, ਤੇ ਉਹ ਤੋਂ ਬਾਅਦ ਦਸਵੀਂ ਵਾਲਾ ਦਿਨ ਹੁੰਦਾ, ਜਿੱਦਣ ਦਸਵੀਂ ਵਾਲੇ ਦਿਨ ਜ਼ਿਆਦਾ ਸੰਗਤ ਆਉਂਦੀ ਆ ਮੱਥਾ ਟੇਕਣ, ਉਦਣ ਵੀ ਨਾਲ ਹੀ ਸ਼ਾਮ ਨੂੰ ਗੱਲਾ ਖੋਲ੍ਹ ਲਿਆ ਜਾਂਦਾ ਪੈ ਤੇ ਤਾਂ ਕਰਕੇ ਬਾਕੀ ਗੱਲਾ ਵੱਢ ਤਾਂ ਉਹਨਾਂ ਤੋਂ ਹੋਇਆ ਨਹੀਂ, ਕੱਟਣਾ ਵੱਢਦੇ ਵੁੱਢਦੇ ਰਹੇ, ਗੱਲ ਨਹੀਂ ਬਣੀ, ਆਹ ਸਮਾਨ ਲੈ ਗਏ। ਆ ਹੁਣ ਅੱਗੇ ਤੁਹਾਨੂੰ ਮੈਂ ਪਿੰਡ ਵਾਲੀ ਵੀਡੀਓ ਦਿਖਾਉਣਾ, ਕੈਮਰੇ 'ਚ ਚੈੱਕ ਕਰਾਉਣਾ ਕਿੰਨੇ ਬੰਦੇ ਸੀ। ਰਾਤ ਦਾ ਪੌਣੇ ਕੁ ਦੋ ਦਾ ਸਮਾਂ ਸੀ, ਜਾਣੀ ਪਿੰਡ 'ਚ ਕੋਈ ਵਾਰਦਾਤ ਤਾਂ ਨਹੀਂ ਹੋਈ, ਬਚਾਅ ਹੋ ਗਿਆ। ਦੇਖੋ ਵੀਡੀਓ। ਲਓ ਵੀ ਸੱਜਣੋ, ਅੱਜ ਮੀਂਹ ਦੀ ਸ਼ਿਫਟ ਆ ਗਈ, ਦੋ ਤਿੰਨ ਦਿਨ ਬਾਅਦ ਦੁਬਾਰਾ ਆ ਗਿਆ ਮੀਂਹ। ਕੱਲ ਦੇਖਿਆ ਸੀ ਬਾਬਿਆਂ ਦੇ ਭੋਗ ਸੀਗਾ ਬਿਲਾਂ ਵਾਲੇ, ਚੱਲ ਪਿਆ ਮੀਂਹ ਵਾਲਾ ਕੰਮ। ਸਮਾਂ ਹਜੇ ਮੇਰੇ ਹਿਸਾਬ ਨਾਲ ਵੱਧ ਤੋਂ ਵੱਧ ਪੌਣੇ ਕੁ ਦਸ ਹੋਏ ਨੇ, ਪੂਰੀਆਂ ਸਪੀਡਾਂ ਤੇ ਚੱਲਦਾ ਕੰਮ। ਬੱਦਲ ਗਰਜਦਾ ਕੁਛ ਬਾਹਲਾ, ਬਹੁਤ ਜ਼ਿਆਦਾ ਆਵਾਜ਼ ਆਉਂਦੀ ਹੈ, ਜਿਵੇਂ ਕਿਤੇ ਬੱਦਲ ਫਟਦੇ ਹੁੰਦੇ ਆ ਨਾ, ਇਹੋ ਜਿਹੀਆਂ ਇਹੋ ਜਿਹੀਆਂ ਆਵਾਜ਼ਾਂ ਆਉਂਦੀਆਂ ਨੇ ਡਰਾਵਣੀਆਂ ਜਿਹੀਆਂ। ਮੈਂ ਕਿਹਾ ਚਾਦਰਾਂ ਕਰਕੇ ਆਵਾਜ਼ ਘੱਟ ਆਉਂਦੀ, ਅੰਦਰ ਬਹੁਤ ਸੁਣਦੀ ਆਵਾਜ਼ ਬੱਦਲ ਗਰਜਦੇ ਦੀ ਸੁਣਦੀ ਆ। ਕਰਿਓ ਮੀਂਹ ਦੀ ਸਪੀਡ ਚੈੱਕ ਬਈ, ਲੱਗਦਾ ਪਤਾ ਥੱਲੇ ਫਰਸ਼। ਕੀ ਹਾਲ ਚਾਲ ਨੇ ਮਿੱਤਰੋ ਸਾਰਿਆਂ ਦੇ? ਮੈਂ ਤੇ ਬਾਜ ਆਏ ਸੀ, ਕਿੱਥੇ ਆਏ ਬਾਜ ਦੱਸੋ ਪਹਿਲਾਂ, ਦੱਸੋ ਕਿੱਥੋਂ ਆਏ, ਕਿੱਥੇ ਆਏ ਆਪਾਂ?
ਆ ਦੇਖੋ ਮੇਰੀ, ਦੇਖੋ ਮੇਰੀ ਬੁੱਢੀ ਖਰਾਬ।
ਅਸੀਂ ਆਏ ਆ ਮੋਟਰ ਤੇ ਮੀਂਹ ਤੋਂ ਬਾਅਦ ਗੇੜਾ ਮਾਰਨ, ਤੇ ਬਾਜ ਕਹਿੰਦਾ ਮੇਰੀ ਮਿੱਟੀ ਖਰਾਬ ਹੋ ਗਈ, ਮੀਂਹ ਨਾਲ ਜੰਮ ਗਈ।
ਦੇਖ, ਮੈਂ ਤਾਂ ਮੈਂ ਤੇ ਇਹਦਾ ਗਲਾ ਦੱਬਦਾ।
ਕਹਿੰਦਾ ਮੀਂਹ ਤੋਂ ਬਾਅਦ ਅਸੀਂ ਆਏ ਸੀ ਕਣਕ ਦੇਖਣ, ਗੇੜਾ ਮਾਰ ਲਈਏ ਸਾਰੇ ਦੇਖ ਕੇ। ਕਣਕ ਮੀਂਹ ਤੋਂ ਬਾਅਦ ਇੱਕਦਮ ਹੀ ਜਿਹੜੀਆਂ ਦੋ ਕੁ ਧੁੱਪਾਂ ਜਿਹੀਆਂ ਲੱਗੀਆਂ, ਉਹਦੇ ਨਾਲ ਸੋਹਣੀ ਤੁਰ ਪਈ, ਵਧੀਆ ਪੱਤਾ ਪੁੱਤਾ ਸੋਹਣਾ ਹੋਇਆ ਹੈ। ਖਾਲ ਤੇ ਹੋ ਗਈ ਸਪਰੇਅ ਮਾਰਨ ਵਾਲੀ। ਬਾਕੀ ਹੁਣ ਕਰਾਂਗੇ, ਦੇਖਦੇ ਹਾਂ। ਪਾਣੀ ਵਾਲਾ ਕੰਮ ਤਾਂ ਹੁਣ ਮਹੀਨੇ ਤੇ ਗਿਆ, ਗਾਹਾਂ ਕਿਹੋ ਜਿਹਾ ਸਮਾਂ ਆਉਂਦਾ, ਜਾਨੂੰ ਇੱਕ ਅੱਧਾ ਮੀਂਹ ਹੋਰ ਪੈ ਹੀ ਜਾਂਦਾ ਹੁੰਦਾ ਵੈਸੇ ਤਾਂ ਫਰਵਰੀ 'ਚ ਵੀ।
ਇੱਥੇ ਆਪਾਂ ਮੱਛੀ ਖਾਈ ਸੀ।
ਹਾਂ, ਆ ਆ ਗਈ ਆਪਣੀ ਬਾਈ ਕਣਕ, ਕਰੋ ਚੈੱਕ।
ਸਿੱਧੇ ਪਠਾਣਾ ਬੁਲੀ
ਨਹੀਂ ਪੁੱਤ, ਬੈਠ ਨਹੀਂ ਹੁੰਦਾ ਹੁੰਦਾ ਉੱਦਾਂ।
ਦਾ ਨਮਕ ਕਾ ਪਕੜੂ ਨਮਕ
ਲਓ ਬਈ, ਕੈਮਰੇ ਦੇ ਸਾਹਮਣੇ ਦੇਖੋ ਕਿੰਨਾ ਸੋਹਣਾ ਲੱਗਦਾ, ਬੱਦਲ ਬੱਦਲ ਕਿੰਨੇ ਘੈਂਟ ਲੱਗਦੇ ਆ। ਮੀਂਹ ਤੋਂ ਬਾਅਦ ਕਣਕਾਂ ਦਾ ਰੰਗ ਲੱਗਿਆ।
ਹੋ।
ਪਹਿਲਾਂ ਅੜੀਆਂ ਖੜੀਆਂ ਸੀ, ਪਹਿਲਾਂ ਤੁਹਾਨੂੰ ਪਤਾ ਹੀ ਠੰਡ ਠੁੰਡ ਸੋਹਣੀ ਪੈ ਗਈ ਸੀ। ਜਿਹੜੀਆਂ ਤਾਂ ਅਗੇਤੀਆਂ ਸੀ ਉਹਨਾਂ ਦੇ ਰੰਗ ਹੋਰ ਸੀਗੇ, ਜਾਣੀ ਪੀਲਕਾਂ ਪੂਲਕਾਂ ਤਾਂ ਚੱਕੀਆਂ ਗਈਆਂ, ਜਿੰਨੇ ਕਿ ਪੀਲੀਆਂ ਦੀਆਂ ਸੀ ਕਣਕਾਂ ਸਾਰੀਆਂ ਖਤਮ ਕਰਤੀਆਂ ਪੀਲਕਾਂ। ਬਾਕੀ ਫਟਾਰਾ ਵੀ ਸੋਹਣਾ ਹੋ ਗਿਆ ਹੁਣ ਤਾਂ। ਆਪਾਂ ਰਿਓ ਪਾਇਆ, ਹਜੇ ਹਫ਼ਤਾ ਹੋਇਆ ਦੂਜਾ ਰਿਓ ਪਾਏ ਨੂੰ। ਬਾਕੀ ਹਜੇ ਤੁਹਾਨੂੰ ਪਤਾ ਬੀਜੀ ਵੀ ਆਪਾਂ ਲੇਟ ਹੋਈ ਆ, ਉਸ ਹਿਸਾਬ ਨਾਲ ਦੇਖਦੇ ਆ ਗਾਹਾਂ ਕੀ ਬਣਦਾ।
ਇਹ ਤਾਂ ਕਿਸ ਕੇ ਉਹ ਬਾਰੇ ਪਹਿਲੇ ਮੇਰੀ ਗੱਲ ਤਾਂ ਸੁਣੋ ਪਾਪਾ, ਇਹ ਆਪਣੀ ਨਹੀਂ ਆ।
ਬਾਕੀ ਪਿੱਪਲ ਵੀ ਛਾਂਗ ਤੇ ਆਪਣੇ। ਕੱਲ ਆਇਆ ਸੀ ਕੁਲਵਿੰਦਰ ਦਾ ਫੋਨ ਬੱਕਰੀਆਂ ਵਾਲੇ ਦਾ, ਮੈਂ ਗਿਆ ਹੋਇਆ ਸੀ ਕਿਤੇ, ਮੈਨੂੰ ਕਹਿੰਦਾ ਬਾਈ ਆ ਜਾ ਮੋਟਰ ਤੇ, ਪਿੱਪਲ ਛਾਂਗਣ ਲੱਗੇ ਹੋਏ ਆ। ਛਾਂਗ ਵੀ ਦਿੱਤਾ ਇੱਕ ਪਿੱਪਲ ਦੇ ਜਿਹੜਾ ਔਲੂ ਵਾਲੇ ਪਾਸੇ ਆ, ਉਹਦੀ ਉਹ ਇੱਕ ਇੱਕ ਟਾਹਣੀ ਜੀ ਛੱਡਤੀ ਉਹ ਸਿਰੇ ਤੇ। ਮੈਂ ਕਿਹਾ ਹੁਣ ਜੇ ਛਾਂਗ ਪੰਦਰਾਂ ਸਾਰਾ ਹੀ ਛਾਂਗ ਦਿੰਦਾ। ਇੱਧਰ ਆ ਦੋ ਛੱਡਤੇ ਇੱਧਰਲੇ ਸਿਰੇ ਤੇ, ਉਧਰ ਇੱਕ ਛੱਡਤਾ ਉਹਦੇ ਤੇ। ਬਾਕੀ ਤਾਂ ਪਹਿਲਾਂ ਡੇਕਾ ਡੂਕਾ ਪਹਿਲਾਂ ਛਾਂਗਤੀਆਂ ਸੀਗੀਆਂ। ਐਤਕੀ ਪਿੱਪਲ ਵੀ ਲੇਟ ਛਾਂਗਿਆ, ਦਸੰਬਰ 'ਚ ਛਾਂਗ ਦਿੰਦਾ ਹੁੰਦਾ, ਐਤਕੀ ਸਮਝ ਲਓ ਜਨਵਰੀ ਦੇ ਐਂਡ 'ਚ ਹੀ ਛਾਂਗੇ ਨੇ, ਪਰ ਫੇਰ ਵੀ ਚਲੋ ਛਾਂਗੇ ਗਏ, ਸਫਾਈ ਸੋਹਣੀ ਹੋ ਜਾਂਦੀ ਆ। ਇੱਕ ਹੋਰ ਆ ਇਹਦੇ ਨਾਲ ਨਾ, ਜਿੰਨਾ ਦਰਖਤ ਛਾਂਗਣ ਤੋਂ ਬਾਅਦ ਹੁਣ ਜੇ ਦੁਬਾਰਾ ਫੁੱਟਣੇ ਆ, ਇਹ ਦੁਬਾਰਾ ਫੁੱਟਣੇ ਆ, ਐਨ ਸੋਨੇ ਵਾਂਗੂ ਚਮਕ ਦਿੰਦੇ ਆ ਪਿੱਪਲ।
ਹੱਥ ਤਾਂ ਛੋੜੋ, ਹੱਥ ਛੋੜੋ।
ਬਹੁਤ ਗੱਲਬਾਤ ਵੱਖਰੀ ਆ। ਇੱਕ ਯਾਰ ਹੋਰ ਦੱਸਿਓ, ਆਹ ਨਾ ਕਣਕ ਨੂੰ ਆਪਾਂ ਪਾਣੀ ਨਹੀਂ ਸੀ ਲਾਇਆ ਆਹ ਵਾਲੀ ਨੂੰ, ਜਿਹੜੀ ਆ ਬਾਬਿਆਂ ਦੇ ਪਿਛਲੇ ਪਾਸੇ ਆ, ਇਹਨੂੰ ਮੀਂਹ ਦੇ ਹੀ ਪਾਣੀ ਲੱਗਿਆ, ਜਿਹੜੇ ਇੱਕ ਦੋ ਲੱਗੇ ਆ। ਇਹ 'ਚ ਨਾ ਕਿਤੇ ਕਿਤੇ ਕਣਕ ਪੀਲੀ ਹੋ ਕੇ ਸੁੱਕੀ ਜਾਂਦੀ ਆ, ਹੁਣ ਪਤਾ ਨਹੀਂ ਤਾਂ ਆਹ ਦੇਖੋ ਇੱਥੋਂ ਦੀਂਦੀ ਹੋਣੀ ਆ ਇਹ, ਆਹ ਦੇਖੋ ਵਿੱਚ ਪੀਲੀ ਦੀਂਦੀ ਆ ਨਾ, ਕਿਤੇ ਕਿਤੇ ਤਾਂ ਬੂਝੇ ਸੁੱਕੇ ਪਏ ਨੇ। ਇਹਨੂੰ ਪਾਣੀ ਲਾਈਏ ਜਾਂ ਕੋਈ ਸਪਰੇਅ ਕਰ ਦਈਏ? ਜਿਹੜੀ ਸਪਰੇਅ ਕਰ ਸਕਦੇ ਹੋ ਦੱਸਿਓ ਜ਼ਰੂਰ ਵੀ ਕਿਹੜੀ ਸਪਰੇਅ ਕਰੀਏ ਆਪਾਂ ਇਹ ਤੇ, ਆਪਾਂ ਨੂੰ ਪਤਾ ਲੱਗ ਜਵੇ ਨਾ। ਨਹੀਂ ਫੇਰ ਪਾਣੀ ਨਾਲ ਤੇ ਇਉਂ ਸੀ, ਮੈਂ ਕਿਹਾ ਜੇ ਸਿਉਂਕ ਜਾਂ ਸੁੰਡੀ ਕੋਈ ਪਈ ਹੋਊਗੀ ਤਾਂ ਉਹਦਾ ਪਤਾ ਲੱਗ ਜਾਂਦਾ।
ਬੁੱਢੇ ਬੁੱਢੇ ਵਿੱਚ ਪਾਪਾ ਜੀ।